With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ YouTube comment ਆਇਆ ਹੈ, Akal Takht trend on Twitter as Hindu communalist bash Sikhs ਨਾਮ ਦੀ ਸਾਡੀ YouTube video ਤੇ ਨਵਦੀਪ ਸਿੰਘ ਜੀ ਦਾ। ਇਹ ਲਿਖਦੇ ਹਨ, ਇੱਕ ਟਵਿੱਟਰ ਵਰਤਣ ਵਾਲੇ ਅਨੁਸਾਰ ਸਿੱਖ ਭਾਰਤ ਦੀ ਅਖੰਡਤਾ ਲਈ ਖਤਰਾ ਹਨ, ਇਸ ਲਈ India ਨੂੰ ਸਿੱਖਾਂ ਨੂੰ Khalistan ਦੇ ਦੇਣਾ ਚਾਹੀਦਾ ਹੈ ਤੇ ਖਤਰੇ ਤੋਂ ਆਜ਼ਾਦ ਹੋ ਜਾਣਾ ਚਾਹੀਦਾ ਹੈ। ਜੀ ਡਾਕਟਰ ਸਾਹਿਬ।
ਕਈ ਵਾਰ ਜਿਹੜਾ ਵਿਅੰਗ ਹੁੰਦਾ ਹੈ ਉਹ ਬਹੁਤ ਪਾਵਰਫੁਲ ਹੁੰਦਾ ਹੈ ਤੇ ਕਈ ਵਾਰ ਰਿਡੀਕਿਊਲ ਕਰਨਾ, ਉਸ ਨੂੰ ਹਾਸੇ 'ਚ ਉਡਾ ਦੇਣਾ, ਉਹ ਵੀ ਬਹੁਤ ਪਾਵਰਫੁਲ ਹੁੰਦਾ ਹੈ।
ਜੀ,
ਔਰ ਵੀਰ ਨਵਦੀਪ ਸਿੰਘ ਜੀ ਨੇ ਬੜੀ ਸਿਆਣਪ ਦੇ ਨਾਲ ਵਿਅੰਗਾਤਮਕ ਟਿੱਪਣੀ ਚੁਣੀ ਹੈ।
ਕਿਉਂਕਿ ਅਸੀਂ ਪਿਛਲੇ ਦਿਨਾਂ 'ਚ ਇੱਕ ਬੀਬੀ ਅਮਨਜੋਤ ਕੌਰ ਜੀ ਦੀ ਡਿਟੇਲ ਲਿਖਤ, ਜਿਹਦੇ 'ਚ ਉਹਨਾਂ ਨੇ ਆਲਮੋਸਟ ਤੀਹ ਚਾਲੀ ਲਿੰਕ ਪ੍ਰੋਵਾਈਡ ਕੀਤੇ ਸੀ ਕਿ ਕਿਵੇਂ ਟਵਿੱਟਰ ਦੇ ਉੱਤੇ ਅਕਾਲ ਤਖਤ ਔਰ ਸਿੱਖਾਂ ਬਾਰੇ, ਜਦੋਂ ਕਿ ਆਧਾਰ ਜਿਹੜਾ ਹਰਚੋ ਹਰਜੋਤ ਬਲ ਜਾਂ ਕੋਈ ਇਸ ਕਿਸਮ ਦਾ ਨਾਂ ਹੈ, ਉਹਨੇ ਪੱਤਰਕਾਰ ਨੇ ਤਾਂ ਵੈਸੇ ਹੀ ਕਿਹਾ ਜੇ ਰਾਹੁਲ ਗਾਂਧੀ ਜਾਂ ਕਾਂਗਰਸ ਸਿੱਖਾਂ 'ਚ ਆਪਣੇ ਪੈਰ ਸਥਾਪਿਤ ਕਰਨਾ ਚਾਹੁੰਦੀ ਹੈ ਜਾਂ ਵਾਪਸ ਮੁੜਨਾ ਚਾਹੁੰਦੀ ਹੈ ਤੇ ਫਿਰ ਘੱਲੂਘਾਰੇ ਦੇ ਮੌਕੇ ਅਕਾਲ ਤਖਤ ਤੇ ਆ ਕੇ ਉਹ ਮਾਫੀ ਮੰਗੇ।
ਜੀ।
ਸੋ ਇਹ ਕਿਸੇ ਸਿੱਖ ਲੀਡਰਸ਼ਿਪ ਨੇ ਨਹੀਂ ਕਿਹਾ, ਕਿਸੇ ਦਾ ਕੋਈ ਬਾਹਰੋਂ ਨਹੀਂ ਆਇਆ, ਕੋਈ ਜ਼ਿੰਮੇਵਾਰ ਕਿਸੇ ਸਿੱਖ ਲੀਡਰ ਦਾ ਬਿਆਨ ਨਹੀਂ ਸੀ। ਇਹਨੂੰ ਆਧਾਰ ਬਣਾ ਕੇ ਜਿਸ ਤਰੀਕੇ ਨਾਲ ਸਿਰਫ ਕਾਂਗਰਸ ਦੇ ਹੀ ਨਹੀਂ, ਉਹਦੇ ਵਿੱਚ ਬੀਜੇਪੀ ਔਰ ਹਰ ਤਬਕੇ ਦੇ ਹਿੰਦੂ ਇੰਟੈਲੈਕਚੁਅਲ, ਫੌਜੀ ਜਨਰਲ, ਜੱਜ, ਜਿਹੜੇ ਕਿ ਜਿਨ੍ਹਾਂ ਦੇ ਨਾਂ ਨੇ ਮੈਂ ਤਾਂ ਬਹੁਤਾ ਮਾਨੀਟਰ ਨਹੀਂ ਕਰਦਾ, ਜਿਹੜੇ ਲੋਕ ਲਗਾਤਾਰਤਾ ਨਾਲ ਉਹਨਾਂ ਨੂੰ ਦੂਸਰੇ ਪਾਸੇ ਦੇਖਦੇ ਨੇ, ਈਵਨ ਉਹ ਜੇ ਲੋਕ ਵੀ ਜਿਹੜੇ ਅਦਰਵਾਈਜ਼ ਗੈਰ ਫਿਰਕੂ ਹੋਣ ਦਾ, ਨਾਨ ਕਮਿਊਨਲਿਸਟ ਹੋਣ ਦਾ ਜਿਹੜਾ ਉਹ ਪ੍ਰਭਾਵ ਦਿੰਦੇ ਨੇ ਜਦੋਂ ਹੋਰ ਇਸ਼ੂਜ਼ ਤੇ ਗੱਲ ਹੁੰਦੀ ਹੈ, ਵੀ ਉਹਨਾਂ ਨੇ ਇੱਕ ਵੱਡਿਓਂ ਜਿਵੇਂ ਅਕਾਲ ਤਖਤ ਨੂੰ ਡੈਨੀਗ੍ਰੇਟ ਕਰਨ ਦੀ ਕੋਸ਼ਿਸ਼ ਕੀਤੀ, ਸਿੱਖ ਕੌਮ ਨੂੰ ਦਹਿਸ਼ਤਗਰਦ ਦੱਸਿਆ ਔਰ ਸਿੱਖਾਂ ਨੂੰ ਭਾਰਤ ਦੀ ਐਜ਼ ਏ ਕੌਮ, ਭਾਰਤ ਦੀ ਏਕਤਾ ਅਖੰਡਤਾ ਲਈ ਖਤਰਾ ਦੱਸਿਆ, ਉਸ ਦੇ ਉੱਤੇ ਹੀ ਇਹਨਾਂ ਨੇ ਚੁਟਕੀ ਲਈ ਹੈ ਨਵਦੀਪ ਸਿੰਘ ਹੋਰਾਂ ਨੇ।
ਜੀ
ਔਰ ਉਹਨਾਂ ਨੇ ਕਿਹਾ ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਇਹ ਸਿੱਖ ਜਿਹੜੇ ਨੇ ਇਹ ਬਹੁਤ ਖਤਰਾ ਨੇ ਭਾਰਤ ਦੀ ਏਕਤਾ ਅਖੰਡਤਾ ਲਈ, ਇਸ ਲਈ ਤੁਸੀਂ Khalistan ਬਣਾ ਦਿਓ, ਸਾਨੂੰ ਅੱਡ ਕਰੋ, ਤੁਸੀਂ ਜਮਨਾ ਪਾਰ ਜਿਹੜਾ ਆਪਣੇ ਆਰਾਮ ਦੇ ਨਾਲ ਵਸੋ ਰਸੋ ਤੇ ਇਸ ਖਤਰੇ ਤੋਂ ਤੁਸੀਂ ਕਾਹਨੂੰ ਆਪਣੀ ਨੀਂਦ ਹਰਾਮ ਕਰਨੀ ਹੈ।
ਜੀ
ਸੋ ਮੈਂ ਸਮਝਦਾ ਵੀ ਇਹ ਜਿਹੜਾ ਸਾਰਾ ਪਾਰਟ ਹੈ, ਔਰ ਮੈਂ ਜਦੋਂ ਹੁਣੇ ਹੀ ਟਿੱਪਣੀ ਕਰਕੇ ਹਟਿਆ, ਉਹ ਜਾਲੀ ਜੇ ਖਾਲਸੇ ਦੀ ਪਰਮਜੀਤ ਸਿੰਘ ਜੀ ਨੇ ਨਾਂ ਰੱਖ ਕੇ ਪੰਜਾਹ ਹਜ਼ਾਰ ਡਾਲਰ ਦਾ ਪਾਰਟ ਕਰਕੇ ਉਹ ਸਾਰੇ ਨੂੰ ਜੋੜਨਾ ਚਾਹੇ, ਤੇ ਮੈਨੂੰ ਇਹ ਸਾਰਾ ਲੱਗ ਰਿਹਾ ਹੈ ਕਿਉਂਕਿ ਇਹ ਛੇ ਜੂਨ ਨੇੜੇ ਆ ਰਿਹਾ, ਆਲਮੋਸਟ ਮਈ ਦਾ ਮਹੀਨਾ ਹੈ, ਪਹਿਲਾਂ ਹੀ ਇਹ ਸ਼੍ਰੋਮਣੀ ਕਮੇਟੀ ਦੂਜਿਆਂ ਤੀਜਿਆਂ ਦੇ ਜਿਹੜੇ ਨੇ ਬਿਆਨ ਨੇ ਜੀ ਅਸੀਂ ਐਕਟਿਵ ਕਹਾਂਗੇ, ਟਾਸਕ ਫੋਰਸ ਇਹ ਉਹ ਪੁਰਾਣਾ ਰਿਪੀਟ ਨਹੀਂ ਹੋਣ ਦਿਆਂਗੇ।
ਜੀ।
ਸੋ ਇਸ ਕਿਸਮ ਦੇ ਟਵਿੱਟਰ ਦੇ ਉੱਤੇ ਵੀ ਅਕਾਲ ਤਖਤ ਨੂੰ ਬਜਾਏ ਕਿ ਘੱਲੂਘਾਰਾ, ਜਿੱਥੇ ਸਾਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ, ਬਜ਼ੁਰਗ, ਬੱਚੇ, ਬੱਚੀਆਂ, ਛੋਟੇ ਛੋਟੇ ਮਾਤਾਵਾਂ, ਉਹਨਾਂ ਨੂੰ ਪੁਆਇੰਟ ਬਲੈਂਕ ਰੇਂਜ ਤੇ ਫੜ ਕੇ ਉਹਨਾਂ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਔਰ ਸਾਡਾ ਅਕਾਲ ਤਖਤ ਢਾਹ ਢੇਰੀ ਕਰਨਾ, ਕਿੱਥੇ ਉਹ ਪੰਜ ਸਦੀਆਂ ਦਾ ਵੈਰ ਕਮਾਇਆ ਦੀ ਗੱਲ, ਉਹਦੇ ਤੇ ਫੋਕਸ ਹੋਣਾ ਚਾਹੀਦਾ। ਸੋ ਇਹਨਾਂ ਨੇ ਆਲਰੇਡੀ ਉਹ ਟ੍ਰੈਂਡ ਸ਼ੁਰੂ ਕਰ ਦਿੱਤਾ ਹੈ ਟਵਿੱਟਰ ਰਾਹੀਂ ਔਰ ਮੀਡੀਆ ਰਾਹੀਂ ਕਿ ਉਹਨਾਂ ਨੇ ਸਿੱਖਾਂ ਦੇ ਖਿਲਾਫ ਭੰਡੀ ਪ੍ਰਚਾਰ, ਉਧਰੋਂ ਜਿਸ ਤਰੀਕੇ ਨਾਲ ਨਰਕਧਾਰੀ ਨੂੰ ਉਭਾਰ ਕੇ ਮਰੇ ਨੂੰ ਹੀ, ਉਹਦੀ ਲਾਸ਼ ਨੂੰ ਹੀ ਜਿਹੜਾ ਉਹ ਉੱਥੇ ਜਾ ਕੇ ਨੱਕ ਰਗੜ ਰਹੇ ਨੇ ਉਹਦੇ ਸਾਹਮਣੇ, ਅਜੇ ਜਦੋਂ ਤੱਕ ਉਹਨੂੰ ਫੂਕਣਾ ਪਤਾ ਨਹੀਂ ਕਿੰਨੇ ਕੁ ਖੇਖਣ ਹੋਰ ਕਰਨੇ ਨੇ ਇਹਨਾਂ ਨੇ।
ਜੀ।
ਤੇ ਢਾਈ ਸੌ ਫੁੱਟ ਦੀ ਮੂਰਤੀ ਵੀ ਸੌ ਕਰੋੜ ਦੇ ਨਾਲ ਬਣਾਉਣ ਲੱਗ ਗਿਆ ਕੇਜਰੀਵਾਲ Punjab 'ਚ।
ਹੁਣ ਇਹ ਕੀ Punjab ਨੂੰ ਮੈਸੇਜ ਦੇ ਰਹੇ ਨੇ ਕਿ ਭਾਈ ਇਹ ਗੁਰੂਆਂ ਦੀ ਲੈਗੇਸੀ ਨਹੀਂ ਹੈ, ਗੁਰੂ ਗ੍ਰੰਥ ਦੀ ਬਾਣੀ ਨਹੀਂ, ਇੱਥੇ ਤਾਂ ਢਾਈ ਸੌ ਫੁੱਟ ਉੱਚਾ ਬੈਠਾ ਹੈ ਉਸ ਦੁਸ਼ਟ ਦਾ ਮੁੰਡਾ ਜਿਹੜਾ ਉਹ ਇੱਥੋਂ ਦੀ ਸਪਿਰਚੁਅਲ ਐਂਟੀਟੀ ਹੈ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ 'ਚ ਹੋਰ ਵੀ ਅਗਲੇ ਦੋ ਤਿੰਨ ਹਫ਼ਤਿਆਂ 'ਚ ਸਾਨੂੰ ਬੜੇ ਧਿਆਨ ਨਾਲ ਇਹ ਦੇਖਣਾ ਪਏਗਾ ਕਿ ਕੀ ਇਹ ਅਕਾਲ ਤਖਤ ਦੇ ਨਾਂ ਥੱਲੇ ਉਹ ਜਿਹੜੇ ਡੈੱਡ ਗ੍ਰੰਥੀ ਨੇ ਉਹ ਵੀ ਖੜੇ ਕਰ ਦਿੱਤੇ ਦੁਬਾਰਾ ਸਿੱਖਾਂ 'ਚ ਡੈੱਡ ਫਿਜ਼ੀਕਲੀ ਤਾਂ ਇਹ ਚਲਦੀ ਫਿਰਦੀਆਂ ਲੋਥਾਂ ਨੇ, ਬੇਅਣਖ ਬੇਆਬਰੂ ਹੋ ਕੇ ਵੀ ਚੰਦ ਟੁਕੜਿਆਂ ਦੇ ਲਈ ਜਿਹੜੇ ਨੇ ਇਹ ਕੁਝ ਵੀ ਕਰਨ ਨੂੰ ਤਿਆਰ ਨੇ।
ਜੀ।
ਸੋ ਇਹਨਾਂ ਦਾ ਵੀਰ ਨਵਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਇਸ ਦੇ ਉੱਤੇ ਆਪਣੀ ਟਿੱਪਣੀ ਕੀਤੀ।
ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।